ਫਾਜ਼ਿਲਕਾ ਦੇ ਸਰਹੱਦੀ ਪਿੰਡ ਦੋਨਾ ਨਾਨਕਾ ਵਾਸੀ ਦੇ ਇਲਾਕੇ ਦੇ ਸਭ ਤੋਂ ਵੱਡੀ ਉਮਰ ਦੇ ਬਜ਼ੁਰਗ ਬੰਤਾ ਸਿੰਘ ਨੰਬਰਦਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਬੰਤਾ ਸਿੰਘ ਪਿੰਡ ਦੋਨਾ ਨਾਨਕਾ ਦੇ ਮਹਾਤਮ ਨਗਰ 'ਚ ਪਿਛਲੇ ਕਈ ਦਹਾਕਿਆਂ ਤੋਂ ਨੰਬਰਦਾਰ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ। ਉਹਨਾਂ ਦੀ ਉਮਰ ਕਰੀਬ 120 ਸਾਲ ਦੱਸੀ ਜਾ ਰਹੀ ਹੈ। ਉਹਨਾਂ ਦੀ ਮੌਤ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਪਿੰਡ ਵਾਸੀਆਂ ਵੱਲੋਂ ਬੁੱਧਵਾਰ ਨੂੰ ਰੀਤੀ ਰਿਵਾਜਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਇਸ ਮੌਕੇ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਣ ਲਈ ਦੂਰੋਂ ਦੂਰੋਂ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਉਹ ਇੱਕ ਵਧੀਆ ਇਨਸਾਨ ਸਨ ਤੇ ਚੰਗੇ ਸੁਭਾਅ ਦੇ ਮਾਲਕ ਸਨ। ਹਰ ਇੱਕ ਦਾ ਬਿਨਾਂ ਕਿਸੇ ਲਾਲਚ ਦੇ ਕੰਮ ਕਰਦੇ ਸਨ। ਉਹਨਾਂ ਦਾ ਜਨਮ ਜਨਵਰੀ 1905 ਚ ਹੋਇਆ ਸੀ। ਉਹਨਾਂ ਦੇ ਫਾਜ਼ਿਲਕਾ ਦੇ ਪਿੰਡ ਮਜ਼ਾਰ ਦੇ ਨਜ਼ਦੀਕ ਇੱਕ ਮੌਲਵੀ ਕੋਲੋਂ ਪੜ੍ਹਾਈ ਕੀਤੀ ਸੀ। ਉਹ ਪੰਜਾਬੀ, ਹਿੰਦੀ, ਅੰਗਰੇਜ਼ੀ ਤੇ ਇੰਗਲਿਸ਼ ਭਾਸ਼ਾਵਾਂ 'ਚ ਆਪਣਾ ਨਾਮ ਵਗੈਰਾ ਲਿਖ ਸਕਦੇ ਸੀ, ਪਰ ਉਹ ਜ਼ਿਆਦਾਤਰ ਉਰਦੂ ਵਿੱਚ ਆਪਣੇ ਦਸਤਖਤ ਕਰਦੇ ਸਨ। Aone punjabi tv ਲਈ ਕ੍ਰਿਸ਼ਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿੱਦਾਂ ਘੰਟਾ ਘਰ ਬਣਿਆ ਨਾ, ਉਦੋਂ ਮੈਨੂੰ ਚੰਗਾ ਚੇਤਾ ਹੈਗਾ ਏ। ਇਹ ਸਾਨੂੰ ਗੱਲਾਂ ਦੱਸਦਾ ਹੁੰਦਾ ਸੀ, ਚਾਰ ਬੰਦੇ ਬਹਿੰਦੇ ਆ ਨਾ, ਸਾਨੂੰ ਦੱਸਦਾ ਹੁੰਦਾ ਵੀ ਮੇਰੀ ਇੰਨੀ ਕੁ ਉਮਰ ਹੋ ਗਈ, 100 ਸਾਲ ਤੋਂ ਉੱਪਰ ਹੋ ਗਈ ਹੈ। ਤੇ ਕੋਈ ਇਹ ਸਾਰੇ ਇਲਾਕੇ ਨੂੰ ਜਾਣਦਾ, ਕਈਆਂ ਪਿੰਡਾਂ ਨੂੰ, ਕਿਸੇ ਕੋਲੋਂ ਨਾ ਰਿਸ਼ਵਤ ਲੈਂਦਾ, ਨਾ ਕਿਸੇ ਕੋਲੋਂ ਚਾਹ ਪੀਂਦਾ, ਨਾ ਕਿਸੇ ਕੋਲੋਂ ਪੈਸਾ ਲੈਂਦਾ। ਪੈਦਲ ਹੀ ਟੁਰ ਤੇ ਲੋਕਾਂ ਦੇ ਕੰਮ ਕਰਦਾ ਰਿਹਾ, ਪੈਦਲ ਹੀ ਪਿੰਡੋਂ ਟੁਰ ਤੇ ਲੋਕਾਂ ਦੇ ਕੰਮ ਕਰਦਾ ਰਿਹਾ। ਬੰਦਾ ਬਹੁਤ ਚੰਗਾ, ਕੋਈ ਵੈਲ ਨਹੀਂ ਆ, ਕੋਈ ਉਹਨੂੰ ਕੁਛ ਨਾ ਰਿਸ਼ਵਤ ਦਾ ਵੈਲ ਆ, ਨਾ ਕੋਈ ਦਾਰੂ ਦਾ ਵੈਲ ਆ, ਨਾ ਕੋਈ ਵੈਲ ਨਹੀਂ ਆ। ਮੇਰੀ ਉਮਰ ਹੈਗੀ ਹੈ 84 ਸਾਲ ਦੀ।
ਅੱਛਾ, ਤੇ ਇਹਨਾਂ ਦੀ ਕਿੰਨੀ?
ਇਹਨਾਂ ਦੀ, ਸਾਡੇ ਕੋਲ ਜਿਹੜੇ ਗੱਲਾਂ ਕਰਦਾ ਤਾਂ ਆਂਹਦਾ ਵੀ ਮੈਂ 116-17 ਸਾਲ ਦਾ ਹਾਂ। 18 ਹੋ ਗਿਆ ਜੀ। ਆ ਉੱਪਰ। ਮਾਹੌਲ ਤਾਂ ਵਧੀਆ ਦਿਸ ਰਿਹਾ, ਸੰਗਤ ਕਿਦੋਂ ਕਿਦੋਂ ਦੀ ਆ ਰਹੀ ਹੈ। ਪਿਆਰ ਦੇ ਨਾਲ ਸੰਗਤ ਵੀ ਜੁੜਦੀ, ਚੰਗੇ ਬੰਦੇ ਦੀ ਸੰਗਤ ਜੁੜਦੀ ਹੈ।
ਬੰਤਾ ਸਿੰਘ ਜੀ ਪਿੰਡ ਦਾ ਨੰਬਰਦਾਰ ਸੀ, 80 ਸਾਲ ਤੋਂ ਨੰਬਰਦਾਰੀ ਕਰਦਾ ਆ ਰਿਹਾ ਹੈ। ਜਲਿਆਂਵਾਲਾ ਬਾਗ ਵੀ ਇਹਨੇ ਵੇਖਿਆ ਸੀ, ਜਦੋਂ ਉੱਥੇ ਖੂਨੀ ਸਾਕਾ ਹੋਇਆ ਸੀ, ਉਦੋਂ ਵੀ ਇਹ ਉੱਥੇ ਹੈਗੇ ਸੀ। 80 ਸਾਲ ਹੋ ਗਏ ਨੇ ਇਹਨਾਂ ਨੂੰ ਨੰਬਰਦਾਰੀ ਕਰਦਿਆਂ ਨੂੰ। ਇਹ ਅੱਜ ਤੱਕ ਇਹਨਾਂ ਕਿਸੇ ਤੋਂ ਨਾ ਕੋਈ ਪੈਸਾ, ਨਾ ਰਿਸ਼ਵਤ, ਨਾ ਕੁਛ ਨਾ, ਤੁਰ ਕੇ ਜਾਣਾ ਹੈ। ਕਦੇ ਇਹਨਾਂ ਸਾਈਕਲ ਵੀ ਨਹੀਂ ਰੱਖਿਆ, Mobile ਵੀ ਨਹੀਂ ਅੱਜ ਤੱਕ ਰੱਖਿਆ ਇਹਨਾਂ ਨੇ। ਜਿੱਥੇ ਵੀ ਕਿਸੇ ਕਹਿ ਦਿੱਤਾ ਹੈ ਵੀ ਅੱਜ ਮੇਰੀ ਰਜਿਸਟਰੀ ਹੈ, ਉੱਥੇ ਜਾ ਕੇ ਪਹਿਲਾਂ ਪਹੁੰਚ ਜਾਂਦੇ ਸੀ, ਹਾਲੇ ਰਜਿਸਟਰੀ ਕਰਾਉਣ ਵਾਲੇ ਬਾਅਦ ਚ ਪਹੁੰਚਦੇ ਸੀ। ਕਿਸੇ ਦਾ ਕੰਮ ਰੁਕਣ ਨਹੀਂ ਦਿੱਤਾ ਅੱਜ ਤੱਕ, ਇਹ ਨਾ ਹੀ ਰੁਕਿਆ ਹੈ। ਅੱਜ ਸਾਨੂੰ ਇੱਕ ਪਿੰਡ ਨੂੰ ਨਹੀਂ, ਕਈਆਂ ਪਿੰਡਾਂ ਨੂੰ ਘਾਟਾ ਪਿਆ ਹੈ, 15-20 ਪਿੰਡਾਂ ਨੂੰ, ਤੇ ਜਿਹੜੇ ਲਾਗੇ ਲਾਗੇ ਜਿਹੜੇ ਕੰਮ ਕਰਾਉਂਦੇ ਸੀ ਨਾ, ਉਹਨਾਂ ਨੂੰ ਐਡਾ ਵੱਡਾ ਘਾਟਾ ਪੈ ਗਿਆ ਕਿ ਉਹ ਪੂਰਾ ਹੋਣ ਵਾਲਾ ਹੈ ਹੀ ਨਹੀਂ।
ਇਹ ਅੱਗੇ ਵੇਖੋ, ਸੋਗ ਵੀ ਹੈਗਾ ਹੈ, ਮੁੰਡਾ ਵਿਆਹੁਣ ਵਾਲਾ ਹੈ। ਇਹਨਾਂ ਦੀ ਲੜਕੀ ਪੰਜਵੀਂ 'ਚ ਸਾਰੇ ਪੰਜਾਬ ਤੋਂ ਫਸਟ ਆਈ ਸੀ। ਭਗਵੰਤ ਮਾਨ ਉਹਦਾ ਕੁਛ ਨਹੀਂ ਸੀ, ਉਹਦਾ ਵੈਸੇ ਹੀ ਉਹ ਗੇੜਾ ਮਾਰਨ ਆਏ ਸੀ। ਇੱਥੇ ਬੜੇ ਵੱਡੇ ਵੱਡੇ ਲੀਡਰ ਆਏ ਸੀ ਜਿਨ੍ਹਾਂ ਨੇ ਇਹਨੂੰ ਫ੍ਰੀ ਫ੍ਰੀ ਪੜ੍ਹਾਈ ਕਰਾਈ ਏ। ਇਹਨਾਂ ਦੀ ਲੜਕੀ ਡਾਕਟਰੀ ਕੋਰਸ ਕਰ ਚੁੱਕੀ ਏ। ਕਿਸੇ ਕੋਈ ਪੈਸਾ ਇਹਨਾਂ ਦਾ ਵੀ ਨਹੀਂ ਲੱਗਿਆ ਡਾਕਟਰੀ ਤੇ ਵੀ ਨਾ ਕੁਛ ਏ। ਇਹ ਭਗਵੰਤ ਮਾਨ ਵੀ ਉਹਦਾ ਆਇਆ ਸੀ, ਉਹਦਾ ਨਹੀਂ ਹੈਗਾ ਸੀ, ਉਹਦਾ ਵੈਸੇ ਕਲਾਕਾਰ ਸੀ, ਜਿਵੇਂ ਅਸੀਂ ਪਾਰਟੀਆਂ ਵਿੱਚ ਤੁਰਦਾ ਸੀ, ਪਰ ਇੱਥੇ ਸਪੈਸ਼ਲ ਆਇਆ ਸੀ। ਕੋਈ ਪਿੰਗਲਵਾੜੇ ਦੀ ਇੱਕ ਬੀਬੀ ਏ, ਉਹ ਆਈ ਸੀ, ਉਹ ਬਹੁਤ ਕੁਝ ਦੇ ਕੇ ਵੀ ਗਈ ਸੀ। ਜਿਹੜਾ ਉੱਤੇ ਪੜ੍ਹਾਈ ਕੀਤੀ ਹੈ ਹਿਮਾਚਲ ਵਿੱਚ, ਉਹ ਸਾਰੀ ਫ੍ਰੀ ਚ ਕਰਵਾਈ ਉਸ ਬੀਬੀ ਨੇ। ਦੇਖੋ, ਕਈ ਗੱਲਾਂ ਇਹੋ ਜਿਹੀਆਂ ਨੇ ਕਿ ਸਾਨੂੰ ਵੀ ਯਾਦ ਨਹੀਂ ਹੋਣੀਆਂ ਪੁਰਾਣੀਆਂ, ਅਸੀਂ ਆਪਦੇ ਉਮਰ ਦੇ ਹਿਸਾਬ ਨਾਲ ਦੱਸਦੇ ਆਂ। ਬਾਕੀ ਠੀਕ ਹੈ ਸਾਰਾ ਕੁਝ।
ਬਾਕੀ ਵਧੀਆ ਸੁਭਾਅ ਸੀ ਲੋਕਾਂ ਦੇ ਕੰਮ ਕਿਸ ਤਰ੍ਹਾਂ ਕਰਦੇ ਸੀ?
ਬਹੁਤ ਵਧੀਆ ਸੁਭਾਅ ਦਾ, ਤੇ ਹੁਣ ਬੋਲ ਪਓ ਤਾਂ ਹੁਣ ਤੋਂ ਸਾਰੇ ਖੁਸ਼ ਹੋ ਜਾਣਗੇ ਜੀ, ਹੁਣ ਬੋਲ ਪਵੇ ਡੈਥ ਹੋਈ ਤੋਂ ਵੀ। ਸੁਭਾਅ ਦਾ ਤਾਂ ਛੱਡ ਹੀ ਦਿਓ ਖਾਂ। ਪਰਿਵਾਰ ਵਿੱਚ ਤਿੰਨ ਲੜਕੀਆਂ ਨੇ, ਇੱਕ ਲੜਕਾ ਹੈ। ਇੱਕ ਲੜਕੀ ਦੀ ਸ਼ਾਦੀ ਹੈ, ਦੋ ਲੜਕੀਆਂ, ਇੱਕ ਡਾਕਟਰ ਹੈ, ਉਹਦੀ ਸ਼ਾਦੀ ਵੀ ਹੋਣ ਵਾਲੀ। ਇੱਕ ਲੜਕੀ ਜਿਹੜੀ ਛੋਟੀ ਹੈ ਉਹਦੇ ਤੋਂ, ਉਹ ਵੀ ਉਹ ਹਾਲੇ ਪੜ੍ਹਾਈ ਕਰ ਰਹੀ ਹੈ, ਲੜਕਾ ਵੀ ਪੜ੍ਹਾਈ ਕਰ ਰਿਹਾ ਹੈ। ਬਾਕੀ ਜ਼ਿਮੀਂਦਾਰਾ ਹੈਗਾ ਹੈ ਹੁਣ ਥੋੜਾ ਹੀ 8-10 ਕਿੱਲਿਆਂ ਦਾ, ਉਹ ਆਪਦਾ ਕਰੀ ਜਾਂਦੇ ਨੇ।
ਤੇ ਇੰਨੀ ਉਮਰ ਦਾ ਲਗਭਗ ਦੇਖਿਆ ਜਾਏ ਤਾਂ ਇਲਾਕੇ 'ਚ ਕੋਈ ਇੰਨੀ ਉਮਰ ਦਾ ਨਹੀਂ ਹੋਏਗਾ।
ਨਹੀਂ, ਕੋਈ ਵੀ ਨਹੀਂ ਰਹਿ ਗਿਆ ਜੀ। ਹੁਣ ਸਾਨੂੰ ਤਾਂ ਲੱਗਦਾ ਹੀ ਕੋਈ ਵੀ ਓਨੀ ਉਮਰ ਦਾ ਕੋਈ ਹੋਵੇਗਾ ਵੀ ਹੈਗਾ, ਸਾਨੂੰ ਤਾਂ ਵੀ ਨਹੀਂ ਲੱਗਦਾ। ਸਭ ਤੋਂ ਜ਼ਿਆਦਾ ਉਮਰ ਇਸ ਬੰਦੇ ਦੀ ਸੀ। ਸਾਇੰਸ ਤਾਂ ਉਰਦੂ 'ਚ ਹੀ ਉਹਦੇ, ਹੁਣ ਵੀ ਉਰਦੂ 'ਚ ਹੀ ਚੱਲਦੇ ਨੇ ਜੀ। ਆ ਵੇਖੋ, ਆ ਵਿੱਚ ਸਾਰਾ ਕੁਝ ਹੀ ਆਇਆ ਹੋਇਆ ਹੈ। ਲਿਖਤ 'ਚ ਕੁਝ ਨਹੀਂ ਜਾਣਦਾ ਸੀ ਤੇ ਬਸ ਉਹ ਤਾਂ ਬੋਲਦਾ ਪੰਜਾਬੀ ਸੀ।
ਸਿਰਫ ਸਾਈਨ ਉਰਦੂ 'ਚ ਕਰਦੇ ਸੀ।
ਸਾਇਨ ਉਰਦੂ 'ਚ ਕਰਦੇ ਸੀ। ਹਾਲੇ ਤੱਕ ਵੀ ਜਦੋਂ ਕਿਸੇ ਨੂੰ ਪਤਾ ਲੱਗ ਗਿਆ, ਤਹਿਸੀਲਦਾਰ ਨੂੰ ਪਤਾ ਲੱਗ ਗਿਆ ਵੀ ਸਾਈਨ ਨੰਬਰਦਾਰ ਬੰਤਾ ਸਿੰਘ ਦੇ ਨੇ, ਤੇ ਉਹ ਕਿਸੇ ਨੂੰ ਪੁੱਛਣਾ ਨਹੀਂ ਵੀ ਹਾਂ ਜੀ ਬਿਲਕੁਲ ਬੰਦਾ ਠੀਕ ਹੈ ਜੀ।
ਮੈਂ ਇਹ ਕਹਿਣਾ ਚਾਹੁੰਦਾ, ਇਹ ਸਰਦਾਰ ਬਾਬਾ ਬੰਤਾ ਸਿੰਘ ਜੀ ਇੱਕ ਬਹੁਤ ਹੀ ਨੇਕ ਇਨਸਾਨ ਸੀਗੇ। ਜਦੋਂ ਤੋਂ ਮੈਨੂੰ ਸੰਭਾਲਾ ਆਇਆ ਹੈ, ਉਸ ਦਿਨ ਤੋਂ ਹੀ ਮੈਂ ਇਹਨਾਂ ਨੂੰ ਵੇਖ ਰਿਹਾ ਤੇ ਫਿਰ ਉਸ ਤੋਂ ਬਾਅਦ 92 93 ਚ ਮੈਂ ਸਰਪੰਚ ਬਣਿਆ। ਉਦੋਂ ਤੋਂ ਫਿਰ ਅਸੀਂ ਇਕੱਠਾ ਹੀ ਕੰਮ ਕਾਜ, ਪਰ ਇਹਨਾਂ ਦੀ ਕਰਨੀ ਕਤਨੀ ਹੋਰ ਹੀ ਸੀਗੀ। ਇਹਨਾਂ ਨੂੰ ਮੈਸੇਜ ਵੀ ਲਾ ਦਿੰਦਾ ਸੀ, ਬੱਚਾ ਵੀ ਲਾ ਦਿੰਦਾ ਸੀ ਨਾ, ਤੇ ਉੱਥੇ ਪਹੁੰਚਦੇ ਸੀਗੇ ਪੂਰੇ ਟਾਈਮ ਤੇ। ਜੋ ਟਾਈਮ ਦੇ ਦੇਣਾ, ਉਸ ਟਾਈਮ ਤੇ ਨਾ ਉੱਥੇ ਪਹੁੰਚ ਜਾਣਾ। ਜਾਣਾ ਵੀ ਪੈਦਲ, ਟੈਂਪੂ ਤੇ ਜਾਣਾ। ਕਿਸੇ ਨੂੰ ਇਹ ਨਹੀਂ ਕਹਿਣਾ ਵੀ ਆ ਮੋਟਰਸਾਈਕਲ ਲਿਆ ਜਾਂ ਗੱਡੀ ਲਿਆ, ਭਾਵੇਂ ਫਿਰੋਜ਼ਪੁਰ ਜਾਣਾ ਪਵੇ, ਆਪਦੇ ਕਿਰਾਏ ਤੇ ਜਾਂਦੇ ਸੀਗੇ। ਜੋ
ਕਿੰਨੇ ਸਾਲਾਂ ਤੋਂ ਨੰਬਰਦਾਰ ਜਿਵੇਂ ਰਹਿ ਰਹੇ ਨੇ, ਇਹ ਨੰਬਰਦਾਰ ਕਿੰਨੇ ਸਾਲਾਂ ਤੋਂ ਚੱਲਦੇ ਆ ਰਹੇ ਨੇ?
ਇਹ ਜੀ ਮੇਰੇ ਸੰਭਾਲੇ ਤੋਂ ਤੋਂ ਪਹਿਲਾਂ ਦੇ ਨੰਬਰਦਾਰ ਚੱਲਦੇ ਪਏ ਸੀ।
ਉਮਰ ਕਿੰਨੀ ਕੁ ਹੋਏਗੀ ਇਹਨਾਂ ਦੀ?
ਉਮਰ ਜੀ 100 ਸਾਲ ਤੋਂ ਜ਼ਿਆਦਾ ਹੀ ਹੈ। ਬਾਬਾ ਜੀ ਦੱਸਦੇ ਸੀ 100 ਸਾਲ ਤੋਂ ਮੈਂ ਟੱਪਿਆ ਵਾ।
ਜਿਵੇਂ
ਦੇਖੋ ਜੀ, ਖੁਸ਼ੀ ਦਾ ਮਾਹੌਲ ਵੀ ਹੈ, ਇੱਕ ਪਰਿਵਾਰ ਦਾ ਘਰ ਚ ਤੁਰ ਜਾਣਾ ਗਮ ਵੀ ਹੁੰਦਾ ਹੀ ਹੈ, ਭਾਵੇਂ ਜਿੰਨੀ ਮਰਜ਼ੀ ਉਮਰ ਹੋ ਜਾਵੇ। ਪਰ ਜੀ ਚੰਗੀ ਉਮਰ ਭੋਗ ਗਏ ਇਹਨੂੰ ਤੇ ਚੰਗਾ ਮਤਲਬ ਆਸੇ ਪਾਸੇ ਜੋ ਆਹ ਸਾਡੇ 40-50 ਪਿੰਡ ਹੈਗੇ ਨੂੰ, ਮਤਲਬ ਚੰਗਾ ਨਾਂ ਹੈ ਬਾਬਾ ਜੀ ਦਾ, ਨੰਬਰਦਾਰ ਸਾਹਿਬ ਦਾ। ਤੇ ਬੰਤਾ ਸਿੰਘ ਜੀ, ਬੰਤਾ ਸਿੰਘ ਜੀ ਹੈ ਜੀ।
ਮਤਲਬ ਇੰਨੀ ਉਮਰ ਤਾਂ ਬੰਦੇ ਦੀ ਹੋਣੀ ਚਾਹੀਦੀ ਜਿੰਨੀ ਉਮਰ 'ਚ ਚਲੇ ਗਏ।
ਹਾਂ, ਨਹੀਂ ਹੋਣੀ ਚਾਹੀਦੀ ਹੈ, ਪਰ ਅੱਜ ਕੱਲ੍ਹ ਨਹੀਂ ਰਹਿ ਗਈ ਇੰਨੀ ਉਮਰ ਜੀ।